ਰਾਹਤ ਕਾਰਜਾਂ ਲਈ ਸਮਾਨ ਸਮੱਗਰੀ ਅੱਜ ਭੇਜਣੀ ਹੈ।
ਬੇੜਾ ਗਰਕ ਕਰਕੇ ਰੱਖਿਆ। ਜਾ ਯਾਰ।
ਪਰਸੋਂ ਅਸੀਂ ਜਲੰਧਰ ਤੋਂ ਵੀ ਭੇਜੀ ਹੈ। ਹਰ ਕਾਂਗਰਸੀ ਵਰਕਰ, ਹਰ ਕਾਂਗਰਸੀ ਲੀਡਰ, ਹਰ ਪੰਜਾਬੀ ਆਪਣੀ ਆਪਣੀ ਯਥਾ ਸ਼ਕਤੀ ਅਨੁਸਾਰ ਲੋਕਾਂ ਦੀ ਸੇਵਾ ਦੇ ਵਿੱਚ ਲੱਗਿਆ ਹੋਇਆ।
ਮੈਂ ਨਹੀਂ ਤੁਰਨਾ।
ਤੇ ਜਿਹੜੀ ਸਰਕਾਰ ਹੈ, ਇਹ ਹਸਪਤਾਲ ਦੇ ਵਿੱਚ ਬਿਮਾਰ ਪਈ ਹੈ। ਮੁੱਖ ਮੰਤਰੀ ਬਿਮਾਰ ਨਹੀਂ ਹੈ, ਆਮ ਆਦਮੀ ਦੀ ਪਾਰਟੀ ਦੀ ਸਰਕਾਰ ਤੇ ਆਮ ਆਦਮੀ ਪਾਰਟੀ ਬਿਮਾਰ ਹੈ। ਤੇ ਇਹਨਾਂ ਦੇ ਆਪਣਾ ਕਾਟੋ ਕਲੇਸ਼ ਹੈ, ਜਿਹਦੇ ਕਰਕੇ ਹਸਪਤਾਲਾਂ 'ਚ ਜਾ ਕੇ ਪੈ ਗਏ। ਤੇ ਨਾਲ ਨਾਲ ਇੱਕ ਉਹ ਫੁੱਫੜ ਭੱਜਿਆ ਫਿਰਦਾ ਹੈ, ਫੁੱਫੜ ਦਾ ਵਿਆਹ ਜਮਾਨ ਨਹੀਂ ਹੁੰਦਾ ਤੇ ਸਰਕਾਰ ਵੀ ਦੀ ਵੀ ਕਾਟੋ ਕਲੇਸ਼ ਉਹਦੇ ਨਾਲ ਪਿਆ ਹੋਇਆ। ਸੋ ਸਰਕਾਰ ਕਿਸੇ ਤਰ੍ਹਾਂ ਵੀ ਸੰਜੀਦਾ ਨਹੀਂ ਹੈ ਪੰਜਾਬ ਦੇ ਵਿੱਚ ਹੜ੍ਹ ਪੀੜਤਾਂ ਦੀ ਮਦਦ ਕਰਨ ਦੇ ਲਈ। ਤੇ ਕੱਲ ਇਹਨਾਂ ਨੇ ਕੁਝ ਫੈਸਲੇ ਲੈਣੇ ਸੀ ਕਿ ਕਿਆ ਕਿਆ ਰਾਹਤ ਕਾਰਜ ਦਿੱਤੇ ਜਾਣ। ਕੱਲ ਹੋਣੀ ਸੀ ਕੈਬਨਿਟ ਦੀ ਮੀਟਿੰਗ, ਉਹ ਵੀ ਇਹਨਾਂ ਨੇ ਆਪਣੇ ਕਾਟੋ ਕਲੇਸ਼ ਕਰਕੇ ਪੋਸਟਪੋਨ ਕਰਤੀ ਹੈ। ਕਾਂਗਰਸ ਪਾਰਟੀ ਦੇ ਸਾਰੇ ਲੀਡਰ ਸਾਹਿਬਾਨ, ਵਰਕਰ ਹਰ ਫਰੰਟ ਤੇ ਜੂਝ ਰਹੇ ਹੈ, ਪੰਜਾਬੀ ਹਰ ਫਰੰਟ ਤੇ ਜੂਝ ਰਹੇ ਹੈ। ਇਹ ਲੋਕਾਂ ਨੇ ਆਪ ਇਸ ਮੁਹਿੰਮ ਨੂੰ ਸਾਂਭ ਲਿਆ ਤੇ ਰਾਹਤ ਕਾਰਜਾਂ ਦੇ ਵਿੱਚ ਹਰ ਪੰਜਾਬੀ, ਹਰ ਲੋਕ ਪੰਜਾਬ ਦੇ ਲੱਗੇ ਹੋਏ ਹੈ। ਇਸ ਸਾਡੀ ਦੁੱਖ ਦੀ ਘੜੀ ਦੇ ਵਿੱਚ ਪੰਜਾਬ ਦੀ ਦੇ ਵਿੱਚ ਸਾਡੇ ਭੂਪੇਸ਼ ਬਘੇਲ ਜੀ, ਰਾਹੁਲ ਗਾਂਧੀ ਜੀ ਜਾਂ ਨਾਲ ਉਹਨਾਂ ਦੇ ਆਦੇਸ਼ਾਂ ਅਨੁਸਾਰ ਇੱਥੇ ਆਏ। ਮੈਂ ਇਹਨਾਂ ਦਾ ਸਵਾਗਤ ਕਰਦਾ ਤੇ ਰਾਹੁਲ ਗਾਂਧੀ ਜੀ ਨੇ ਵੀ ਮੈਸੇਜ ਭੇਜਿਆ, ਉਮੀਦ ਹੈ ਕਿ ਉਹ ਵੀ ਆਉਣਗੇ। ਅਸੀਂ ਸਾਰੇ ਮਿਲ ਕੇ ਪੰਜਾਬੀਆਂ ਨੇ ਪੰਜਾਬ ਨੂੰ ਇਸ ਦੁੱਖ ਦੀ ਘੜੀ 'ਚ ਕੱਢਣਾ ਹੈ। ਸਰਕਾਰ ਦਾ ਸਾਡੀ ਮਦਦ ਕਰਨ ਚਾਹੇ ਨਾ ਕਰਨ, ਫਰਜ਼ ਉਹਨਾਂ ਦਾ ਬਣਦਾ ਹੈ, ਲੇਕਿਨ ਉਹ ਭੱਜੀਆਂ।
ਹਾਂਜੀ, ਹੁਣ ਤੁਸੀਂ ਸੁਣ ਕੇ ਹੀ ਹਟੇ ਹੋ ਕਿ ਕਾਂਗਰਸ ਦੇ ਵੱਲੋਂ ਲਗਾਤਾਰ ਮੁੱਖ ਮੰਤਰੀ ਭਗਵੰਤ ਮਾਨ ਤੇ ਨਿਸ਼ਾਨੇ ਬਿੰਨੇ ਜਾ ਰਹੇ ਨੇ ਤੇ ਕਾਂਗਰਸ ਦੇ ਵੱਲੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਜਾਇਜ਼ਾ ਵੀ ਲਿਆ ਜਾ ਰਿਹਾ ਹੈ। ਤੇ ਉੱਥੇ ਹੀ ਕਾਂਗਰਸ ਨੇ ਆਪਣੇ ਡਿਜੀਟਲ ਮੀਡੀਆ ਅਕਾਊਂਟ ਤੇ ਇੱਕ ਪੋਸਟ ਸਾਂਝੀ ਕਰਕੇ ਲਿਖਿਆ ਕਿ ਪੰਜਾਬ ਕਾਂਗਰਸ ਹੜ੍ਹ ਪੀੜਤਾਂ ਨੂੰ ਹਰ ਸੰਭਵ ਸਹਾਇਤਾ ਪ੍ਰਦਾਨ ਕਰਨ ਲਈ ਵਚਨਬੱਧ ਆ। ਅਸੀਂ ਹੁਣ ਤੱਕ ਚਾਰ ਸੰਸਦੀ ਹਲਕਿਆਂ ਤੋਂ ਦੋ ਕਰੋੜ ਰੁਪਏ ਦੀ ਰਾਹਤ ਸਮੱਗਰੀ ਦਾ ਪ੍ਰਬੰਧ ਕੀਤਾ ਹੋਇਆ ਤੇ ਪ੍ਰਭਾਵਿਤ ਲੋਕਾਂ ਤੱਕ ਪਹੁੰਚਣ ਲਈ ਹੜ੍ਹ ਰਾਹਤ ਤਾਲਮੇਲ ਕਮੇਟੀਆਂ ਸਥਾਪਿਤ ਕੀਤੀਆਂ ਹੋਈਆਂ ਨੇ। ਅਸੀਂ ਹੜ੍ਹ ਪੀੜਤਾਂ ਨੂੰ ਲੋੜੀਂਦੀ ਰਾਹਤ ਪ੍ਰਦਾਨ ਕਰਨ ਲਈ ਆਪਣੇ ਯਤਨ ਜਾਰੀ ਰੱਖਾਂਗੇ। ਤੇ ਉੱਥੇ ਜਿਹੜਾ ਚਰਨਜੀਤ ਚੰਨੀ ਵੱਲੋਂ ਵੀ ਮੁੱਖ ਮੰਤਰੀ ਭਗਵੰਤ ਮਾਨ ਤੇ ਨਿਸ਼ਾਨੇ ਸਾਧੇ ਗਏ ਨੇ ਤੇ ਤੁਸੀਂ ਸੁਣ ਕੇ ਵੀ ਹਟੇ ਹੋ ਕਿ ਚਰਨਜੀਤ ਚੰਨੀ ਦੇ ਵੱਲੋਂ ਇਹ ਕਿਹਾ ਗਿਆ ਕਿ ਮੁੱਖ ਮੰਤਰੀ ਭਗਵੰਤ ਮਾਨ ਬਿਮਾਰ ਨਹੀਂ ਹਨ, ਸਗੋਂ ਆਮ ਆਦਮੀ ਪਾਰਟੀ ਤੇ ਉਹਨਾਂ ਦੀ ਜਿਹੜੀ ਪੰਜਾਬ ਸਰਕਾਰ ਪੂਰੀ ਬਿਮਾਰ ਪਈ ਆ।
ਭਗਵੰਤ ਮਾਨ ਬਾਕੀ ਸਾਰੀਆਂ ਗੱਲਾਂ ਤੂੰ ਕਹਿ ਸਕਦਾ ਕਿ ਡੈਮਾਂ ਚੋਂ ਪਾਣੀ ਆਇਆ ਜੀ, ਉਹਨਾਂ ਨੇ ਭਾਖੜਾ ਨੇ ਜ਼ਿਆਦਾ ਰਿਲੀਜ਼ ਕਰਤਾ ਜੀ, ਪੌਂਗ ਡੈਮ ਚੋਂ ਜ਼ਿਆਦਾ ਪਾਣੀ ਆ ਗਿਆ। ਇਹ ਗੱਲਾਂ, ਬਿਆਸ ਤੇ ਸਤਲੁਜ ਫਲੱਡ ਹੋ ਗਿਆ, ਨੁਕਸਾਨ ਹੋਇਆ, ਇਹਦੇ ਇਹ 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 ਕੁਝ ਗੱਲਾਂ ਮੰਨਣ ਯੋਗ ਨੇ ਤੇ ਕੁਝ ਗੱਲਾਂ ਇਹ ਇਹ- ਇਹ ਠੀਕ ਨੇ ਕਿ ਡੈਮਾਂ ਦੇ ਕਰਕੇ ਪੰਜਾਬ ਫਲੱਡ ਹੈ। ਪਰ ਵਈਆਂ ਤੇ ਨਾਲੇ ਇਹ ਤਾਂ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਸੀਗੀ ਕਿ ਇਹਨਾਂ ਨੂੰ ਸਮੇਂ ਸਿਰ ਸਾਫ਼ ਕੀਤਾ ਜਾਵੇ ਤਾਂ ਕਿ ਇਹ ਪਾਣੀ ਜਿਹੜਾ ਵਹੀਂ ਦੇ ਵਿੱਚ ਵਿੱਚ ਹੀ ਰਹਿੰਦਾ ਔਰ ਇਹ ਜਾ ਕੇ ਅਲਟੀਮੇਟਲੀ ਜਿਹੜਾ ਹੈਗਾ ਖੇਤਾਂ ਦਾ ਨੁਕਸਾਨ ਨਾ ਕਰਦਾ। ਲੇਕਿਨ ਮੈਂ ਜੇ ਆਪਣੇ ਹਲਕੇ ਦੀ ਗੱਲ ਕਰਾਂ, ਇਹ ਲਗਭਗ ਬੇਗੋਵਾਲ ਸਾਈਡ ਤੋਂ ਅਵਾਨ, ਕਾਲੂਵਾਲ, ਨਡਾਲੀ, ਭਗਵਾਨਪੁਰ ਔਰ ਭੁਲੱਥ ਪ੍ਰੋਪਰ, ਮਾਨਾ ਤਲਵੰਡੀ, ਅੱਗੇ ਖੱਸਣ, ਬਾਮੂਵਾਲ, ਡੋਗਰਾਂਵਾਲ ਤੱਕ। ਇਹ ਵੀ ਗੱਲ ਚੈੱਕ ਕੀਤੀ ਕਿ ਜਦੋਂ ਇਹ ਵਹੀਂ ਸਾਡਾ ਜਿਹੜਾ ਜਲੰਧਰ ਅੰਮ੍ਰਿਤਸਰ ਦਾ ਹਾਈਵੇ ਆ, ਡੋਗਰਾਂਵਾਲ ਪਿੰਡ ਸੁਭਾਨਪੁਰ ਦੇ ਕੋਲ ਜਦੋਂ ਟੱਚ ਕਰਦੀ ਆ, ਉੱਥੇ ਪਾਣੀ ਬਿਲਕੁਲ ਇੰਟੈਕਟ ਆ। ਉਹ ਤੋਂ ਅੱਗੇ ਵਹੀਂ ਜਿਹੜੀ ਆ ਉਹ ਪਾਣੀ ਉਹਦੇ ਵਿੱਚ ਵਿੱਚ। ਇਹਦਾ ਮਤਲਬ ਪਿਛਲੇ ਪਾਸੇ ਜੀਟੀ ਰੋਡ, ਜਿਹੜੀ ਕਿ ਇੱਥੋਂ ਕ੍ਰੋ ਫਲਾਈਟ ਤੇ ਜੀਟੀ ਰੋਡ ਮੈਨੂੰ ਹੋਊਗੀ ਕੋਈ ਦਸ ਕਿਲੋਮੀਟਰ, ਇਹਦਾ ਮਤਲਬ ਕਿ ਉਹ ਦਸ ਕਿਲੋਮੀਟਰ ਦੀ ਸਫਾਈ ਨਾ ਹੋਣ ਕਰਕੇ ਪਿੱਛੇ ਨੂੰ ਸਾਰਾ ਪਾਣੀ ਇਹ ਜਮ੍ਹਾਂ ਹੋਇਆ ਵਾ ਔਰ ਤੁਸੀਂ ਦੇਖ ਸਕਦੇ ਹੋ ਕਿ ਇਸ ਨੇ ਫਿਊ ਥਾਊਜ਼ੈਂਡ ਏਕੜਸ ਦਾ ਲਾਸ ਕੀਤਾ। ਔਰ ਮੈਨੂੰ ਬਹੁਤ ਰਿਪੀਟਡਲੀ ਵਹੀਂ ਤੋਂ ਫੋਨ ਆਉਂਦੇ ਰਹੇ ਨੇ ਔਰ ਮੈਂ ਲਗਾਤਾਰ ਡਰੇਨੇਜ ਦੇ ਜਿਹੜੇ ਐਕਸੀਅਨ ਨੇ ਉਹਨਾਂ ਨਾਲ ਗੱਲ ਕਰਦਾ ਰਿਹਾ ਕਿ ਕਾਂਜਲੀ ਦੇ ਜਿਹੜੇ ਫੱਟੇ ਨਾ ਤੁਸੀਂ ਉਹ ਚੁੱਕਦੇ ਰਹੋ। ਖੈਰ ਉਦੋਂ ਉਹ ਜਿਹੜੇ ਸੀਗੇ ਫੱਟੇ ਚੱਕ ਦਿੰਦੇ ਸੀਗੇ ਤੇ ਪਾਣੀ ਨਿਕਲ ਜਾਂਦਾ ਸੀਗਾ, ਲੇਕਿਨ ਹੁਣ ਪਿੱਛੋਂ ਜਿਹੜੇ ਕੁਦਰਤੀ ਜਿਹੜੇ ਸੀ ਨਾ ਜੀ, ਜਿਹੜੇ ਇੱਥੇ ਨੈਚੁਰਲ ਫਲੋ ਆਫ ਵਾਟਰ, ਉਹ ਵੀ ਸਾਰੇ ਡਿਸਟਰਬ ਹੋਏ ਹੋਏ ਨੇ। ਨਹੀਂ ਤਾਂ ਪਿੰਡਾਂ ਚੋਂ ਜਿੱਦਾਂ ਕਹਿੰਦੇ ਨਾਲੇ ਜੇ ਬਣ ਕੇ ਆਪਣੇ ਆਪਣਾ ਪਾਣੀ ਨਿਕਲ ਜਾਂਦਾ, ਲੇਕਿਨ ਇਹ ਸਾਰਾ ਪਾਣੀ ਹੁਣ ਇਹਦੇ ਚ ਆ ਗਿਆ ਔਰ ਇਹਦੀ ਵਹੀਂ ਦੀ ਸਫਾਈ ਨਾ ਹੋਣ ਕਰਕੇ ਇਕੱਲੇ ਸਾਡੇ ਹਲਕੇ ਦੇ ਮੇਰਾ ਖਿਆਲ ਕੁਝ ਹਜ਼ਾਰ ਏਕੜ ਜ਼ਮੀਨ ਜਿਹੜੀ ਤਬਾਹ ਹੋ ਗਈ। ਹੁਣ ਜੇ ਕੁਝ ਹਜ਼ਾਰ ਵੀ ਲਾਓ ਤੁਸੀਂ, ਅੱਸੀ ਹਜ਼ਾਰ ਰੁਪਏ ਦਾ ਝੋਨਾ ਖੜਾ ਕਿੱਲੇ ਦਾ ਜੇ ਮਰ ਜਾਵੇ ਤੇ ਲੋਕਾਂ ਦਾ ਕੀ ਹਾਲ ਹੋਵੇਗਾ। ਔਰ ਮੈਂ ਇੱਥੇ ਭਗਵੰਤ ਮਾਨ ਦਾ ਇੱਕ ਬਿਲਕੁਲ ਟੋਟਲ ਫੇਲੀਅਰ ਹੈ। ਬਾਕੀ ਸਾਰੀਆਂ ਗੱਲਾਂ ਛੱਡ ਦਿਓ, ਇਹਨੂੰ ਪੁੱਛੋ ਕਿ ਤੂੰ ਫਲੱਡ ਪ੍ਰੋਟੈਕਸ਼ਨ ਵਰਕਸ ਦੀ ਮੀਟਿੰਗ ਕਿਉਂ ਨਹੀਂ ਕੀਤੀ ਤਿੰਨ ਚਾਰ ਮਹੀਨੇ ਪਹਿਲਾਂ? ਕਿਉਂ ਨਹੀਂ ਸਾਰੇ ਪੰਜਾਬ ਦੀਆਂ ਵਹੀਆਂ ਨੂੰ ਦੀ ਸਫਾਈ ਦਾ ਉਪਰਾਲਾ ਕੀਤਾ, ਡੀਸਿਲਟਿੰਗ ਕੀਤੀ? ਜਿਹੜੇ ਬੰਨ ਕਮਜ਼ੋਰ ਜਿਹੜੇ ਹੁਣ ਟੁੱਟ ਰਹੇ ਨੇ, ਜਾਂ ਅੱਜ ਲੁਧਿਆਣੇ ਦਾ ਬਹੁਤ ਵੱਡਾ ਖਦਸ਼ਾ ਪਿਆ ਹੋਇਆ ਕਿ ਲੁਧਿਆਣੇ ਦਾ ਬੰਨ ਟੁੱਟ ਜਾਣਾ, ਉੱਥੇ ਅਲਰਟ ਜਾਰੀ ਕੀਤਾ। ਤਿੰਨ ਮਹੀਨੇ ਪਹਿਲਾਂ ਕਿਉਂ ਨਹੀਂ ਤੁਸੀਂ ਜਾਗੇ? ਤੁਸੀਂ ਜਾਗ ਕੇ ਕਿਉਂ ਨਹੀਂ ਚੈੱਕ ਕੀਤਾ ਕਿ ਜਿਹੜਾ ਬੰਨ ਆ ਇਹ ਪੰਜਾਬ ਦੇ ਵਿੱਚ ਕਿੱਥੋਂ ਕਿੱਥੋਂ ਟੁੱਟ ਸਕਦੇ ਨੇ? ਉੱਨੀ ਸੌ ਅਠਾਸੀ ਦੇ ਜਿਹੜੇ ਪੁਆਇੰਟ ਜਿੱਥੇ ਜਿੱਥੇ ਟੁੱਟੇ, ਉਸ ਤੋਂ ਬਾਅਦ ਦੋ ਹਜ਼ਾਰ ਤੇਈ ਵਿੱਚ ਪਾਣੀ ਆਇਆ, ਜਿੱਥੇ ਜਿੱਥੇ ਟੁੱਟੇ, ਪੰਜਾਬ ਸਰਕਾਰ ਈਜ਼ੀਲੀ ਉਹਨਾਂ ਨੂੰ ਪਹਿਲਾਂ ਫਲੱਡ ਪ੍ਰੋਟੈਕਸ਼ਨ ਵਰਕਸ ਮੀਟਿੰਗ ਕਰਕੇ ਇਰੀਗੇਸ਼ਨ ਤੇ ਡਿਪਾਰਟਮੈਂਟ ਤੇ ਡਰੇਨੇਜ ਵਾਲੇ ਉੱਥੇ ਰਿਪੇਅਰ ਕਰ ਸਕਦੇ ਸੀ। ਲੇਕਿਨ ਇਹਨਾਂ ਡਿਪਾਰਟਮੈਂਟਾਂ ਨੇ ਨਾ, ਸਾਡੇ ਮੁੱਖ ਮੰਤਰੀ ਸਾਹਿਬ ਉਹ ਕਦੇ ਪਤਾ ਨਹੀਂ ਕਿੱਥੇ, ਕਦੀ ਕਿਤੇ ਉੱਡ ਜਾਂਦੇ ਨੇ, ਕਦੀ ਕਿਤੇ ਉੱਡ ਜਾਂਦੇ ਨੇ, ਊਲ ਜਲੂਲ ਗੱਲਾਂ ਕਰਕੇ ਟਾਈਮ ਜ਼ਾਇਆ ਕਰ ਦਿੱਤਾ।
ਹਾਂਜੀ, ਹੁਣ ਤੁਸੀਂ ਵੇਖੀਏ ਕਿ ਸੁਖਪਾਲ ਖਹਿਰਾ ਦੇ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਤੇ ਵੱਡੇ ਇਲਜ਼ਾਮ ਲਾਏ ਜਾ ਰਹੇ ਨੇ ਤੇ ਖਹਿਰਾ ਨੇ ਆਪਣੀ ਡਿਜੀਟਲ ਮੀਡੀਆ ਅਕਾਊਂਟ ਤੇ ਇੱਕ ਪੋਸਟ ਸਾਂਝੀ ਕਰਕੇ ਲਿਖਿਆ ਕਿ ਦੋਸਤੋ, ਆਪ ਸਰਕਾਰ ਦੀ ਨਲਾਇਕੀ ਕਰਕੇ ਹਲਕਾ ਭੁਲੱਥ ਦੇ ਵਿੱਚੋਂ ਲੰਘਦੀ ਕਾਲੀ ਵਈ ਨੇ ਹਜ਼ਾਰਾਂ ਏਕੜ ਫਸਲ ਤਬਾਹ ਕਰ ਦਿੱਤੀ ਆ ਤੇ ਇਸ ਨੁਕਸਾਨ ਲਈ ਮੁੱਖ ਮੰਤਰੀ ਭਗਵੰਤ ਮਾਨ ਨੂੰ ਜਿਹੜਾ ਸਿੱਧੇ ਜ਼ਿੰਮੇਵਾਰ ਠਹਿਰਾਇਆ ਤੇ ਜਿਸ ਨੇ ਹੜ੍ਹਾਂ ਤੋਂ ਪਹਿਲਾਂ ਨਾ ਕੋਈ ਹੜ੍ਹ ਰੋਕੂ ਮੀਟਿੰਗ ਕੀਤੀ ਆ ਤੇ ਨਾ ਹੀ ਇਸ ਵੇਈ ਨਦੀ ਦੀ ਜਿਹੜੀ ਸਾਫ਼ ਸਫਾਈ ਕਰਵਾਈ ਆ।